ਰਾਸ਼ਟਰੀ ਸਲੂਟ, ਸਲਾਮੀ ਸ਼ਤ।
ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਦੇ ਹੋਏ।
ਇਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ, ਖਾਸ ਤੌਰ ਉੱਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਦੇਸ਼ ਦੀਆਂ ਤਿੰਨੇ ਸੈਨਾਵਾਂ, ਹਥਿਆਰਬੰਦ ਬਲਾਂ ਅਤੇ ਬਹਾਦਰ ਸੂਰਬੀਰਾਂ ਨੂੰ ਸਲਾਮ ਕਰਦਾ ਹਾਂ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੈ। ਸਾਡਾ ਇਤਿਹਾਸ ਜਲਿਆਂਵਾਲੇ ਬਾਗ ਹੋਰ ਖੂਨੀ ਸਾਕਿਆਂ ਨਾਲ ਭਰਿਆ ਹੋਇਆ ਹੈ। ਸਾਨੂੰ ਮਾਣ ਹੈ, ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਇਸ ਮੌਕੇ ਤੇ ਮੈਂ ਮਹਾਨ ਦੇਸ਼ ਭਗਤ ਲਾਲਾ ਲਾਜਪਤ ਰਾਏ ਜੀ ਨੂੰ
ਪੰਜਾਬ ਹੁਣ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ ਜਿਸ ਨੇ ਔਰਤਾਂ ਲਈ ਮੁਫਤ ਸਿਹਤ ਸੰਭਾਲ, ਮੁਫਤ ਸਿੱਖਿਆ, ਮੁਫਤ ਬਿਜਲੀ, ਮੁਫਤ ਬੱਸ ਯਾਤਰਾ ਦੀ ਗਾਰੰਟੀ ਦਿੱਤੀ ਹੈ। ਵੱਡੀਆਂ ਅਤੇ ਛੋਟੀਆਂ ਬਿਮਾਰੀਆਂ ਲਈ ਦਸ ਲੱਖ ਰੁਪਏ ਤੱਕ ਦੀਆਂ ਸਾਰੀਆਂ ਦਵਾਈਆਂ, ਟੈਸਟ ਮੁਫਤ ਹੋਣਗੇ। ਕਰ ਚੁੱਕੀ ਹੈ। ਇਸ ਤੋਂ ਬਾਅਦ ਅਗਲੀ ਝਾਕੀ ਡੀਪੀਓ ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਕੱਢੀ ਜਾ ਰਹੀ ਯਕੀਨੀ ਬਣਾਉਂਦੀ ਹੈ। ਅਗਲੀ ਝਾਕੀ ਮਾਰਕਫੈੱਡ ਦੀ ਹੈ। ਮਾਰਕਫੈੱਡ ਏਸ਼ੀਆ ਦੀਆਂ ਸਭ ਤੋਂ ਵੱਡੀਆਂ ਮੰਡੀਕਰਨ ਸਹਿਕਾਰੀ ਸਭਾਵਾਂ ਵਿੱਚੋਂ ਇੱਕ ਹੈ। ਮਾਰਕਫੈੱਡ ਉੱਨੀ ਸੌ ਚੁਰੰਜਾ ਤੋਂ ਪੰਜਾਬ ਦੀ ਕਿਸਾਨੀ ਦੀ ਸਮਾਜਿਕ ਤੇ ਆਰਥਿਕ ਦਸ਼ਾ ਕਿਸਾਨੀ ਰਸਾਇਣਾਂ ਦੀ ਵੰਡ ਕਰਦਾ ਹੈ ਮਾਰਕਫੈੱਡ। ਇਸ ਤਰ੍ਹਾਂ ਮਾਰਕਫੈੱਡ ਦੇਸ਼ ਵਿਦੇਸ਼ ਵਿੱਚ ਤੇਜ਼ੀ ਨਾਲ ਆਪਣੇ ਵਪਾਰ ਵਿੱਚ ਵਾਧਾ ਕਰ ਰਿਹਾ ਹੈ। ਉਸ ਤੋਂ ਅਗਲੀ ਝਾਕੀ ਸਹਿਕਾਰਤਾ ਵਿਭਾਗ ਦੀ ਹੈ। ਸਹਿਕਾਰਤਾ ਵਿਭਾਗ ਸਭਾ ਵੱਲੋਂ ਆਪਣੀ ਫੀਡ ਫੈਕਟਰੀ ਲਗਾਈ ਗਈ ਹੈ। ਸਭਾ ਵਿੱਚ ਕੋਹਲੂ ਅਤੇ ਚੱਕੀਆਂ ਲਗਾਉਣ ਕਾਰਨ ਆਪਣਾ ਆਟਾ ਅਤੇ ਤੇਲ ਵੀ ਤਿਆਰ ਕੀਤਾ ਜਾ ਰਿਹਾ ਹੈ। ਅਗਲੀ ਝਾਕੀ ਪਸ਼ੂ ਪਾਲਣ ਵਿਭਾਗ ਦੀ ਹੈ।
ਇਸ ਝਾਕੀ ਵਿੱਚ ਵਿਸ਼ੇਸ਼ ਤੌਰ ਤੇ ਇਹ ਸਕੀਮ ਪੰਜਾਬ ਸਰਕਾਰ ਵੱਲੋਂ ਮੋਗਾ ਜ਼ਿਲ੍ਹੇ ਸਹਿਤ ਛੇ ਜ਼ਿਲ੍ਹਿਆਂ ਵਿੱਚ ਲਾਗੂ ਕੀਤੀ ਜਾ ਰਹੀ ਹੈ। ਅਗਲੀ ਝਾਕੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੀ ਹੈ। ਮਿਸ ਨੀਲਮ ਅਰੋੜਾ, ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਪਰਸਨ, ਜ਼ਿਲ੍ਹਾ ਕਮ ਕਾਨੂੰਨੀ ਸੇਵਾਵਾਂ ਅਥਾਰਟੀ ਮੋਗਾ ਦੀ ਅਗਵਾਈ ਹੇਠ ਫਰੰਟ ਲੋਕਾਂ ਨੂੰ ਮੁਫਤ ਕਾਨੂੰਨੀ ਸਹਾਇਤਾ ਪ੍ਰਦਾਨ ਕੀਤੀ ਗਈ। ਮੋਗਾ ਜ਼ਿਲ੍ਹੇ ਵਿਖੇ ਨਾਲਸਾ ਅਤੇ ਪਲਸਾ ਦੀਆਂ ਸਕੀਮਾਂ ਦੀ ਜਾਗਰੂਕਤਾ ਸੰਬੰਧੀ ਅੱਠ ਸੌ ਬਵੰਜਾ ਸੈਮੀਨਾਰ ਕਰਵਾਏ ਗਏ। ਅਗਲੀ ਝਾਕੀ ਨਗਰ ਨਿਗਮ ਮੋਗਾ ਦੀ ਹੈ। ਨਗਰ ਨਿਗਮ ਮੋਗਾ ਵੱਲੋਂ ਕੱਢੀ ਜਾ ਰਹੀ ਝਾਕੀ ਸੋਲਿਡ ਵੇਸਟ ਮੈਨੇਜਮੈਂਟ, ਜਿਸ ਵਿੱਚ ਕੂੜੇ ਦੀ ਸੈਗਰੀਗੇਸ਼ਨ, ਖਾਦ ਬਣਾਉਣ ਦੀ ਪ੍ਰਕਿਰਿਆ ਬਾਰੇ, ਪਲਾਸਟਿਕ ਨੂੰ ਬੈਨ ਕਰਦੇ ਹੋਏ ਜੂਟ ਕੱਪੜੇ ਬੈਗ ਦੀ ਵਰਤੋਂ ਅਤੇ ਜਨਤਕ ਕੂੜੇ ਦੀ ਡੋਰ ਟੂ ਡੋਰ ਕਲੈਕਸ਼ਨ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਸੇਵਾ ਕੇਂਦਰ ਦੀ ਅਗਲੀ ਝਾਕੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀ ਇਹ ਵਿਸ਼ੇਸ਼ ਮੁਹਿੰਮ ਡੋਰ ਸਟੈਪ ਡਿਲੀਵਰੀ, ਜਿਸ ਵਿੱਚ ਰਾਜ ਦਾ ਕੋਈ ਵੀ ਵਿਅਕਤੀ ਘਰ ਬੈਠੇ ਇੱਕ ਹਜ਼ਾਰ ਛੇ ਹਾਲ ਵਿੱਚ ਹੋ ਰਹੇ ਹਨ। ਅਗਲੀ ਝਾਕੀ ਉਦਯੋਗ ਕੇਂਦਰ ਦੀ ਹੈ। ਉਦਯੋਗ ਕੇਂਦਰ ਕਮਰਸ ਵਿਭਾਗ ਪੰਜਾਬ ਦੀ ਇਹ ਝਾਕੀ ਦਫ਼ਤਰ ਜਨਰਲ ਮੈਨੇਜਰ ਜ਼ਿਲ੍ਹਾ ਉਦਯੋਗ ਕੇਂਦਰ ਮੋਗਾ ਦੀ ਹੈ। ਇਸ ਦਫ਼ਤਰ ਵੱਲੋਂ ਮੋਗਾ ਜ਼ਿਲ੍ਹੇ ਦੇ ਵਿੱਚ ਕਲਸਟਰ ਇੱਕ ਟੈਰਾਕੋਟ ਬਣਾਉਣ ਵਾਲਿਆਂ ਦਾ, ਕਲਸਟਰ ਦੋ ਪੰਜਾਬ। ਇਸ ਤੋਂ ਅਗਲੀ ਝਾਕੀ ਰੋਜ਼ਗਾਰ ਵਿਭਾਗ ਦੀ ਹੈ। ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਮੋਗਾ ਵੱਲੋਂ ਕੱਢੀ ਜਾ ਰਹੀ ਇਸ ਝਾਕੀ ਰਾਹੀਂ ਜ਼ਿਲ੍ਹੇ ਦੇ ਬੇਰੁਜ਼ਗਾਰ ਪ੍ਰਾਰਥੀਆਂ ਨੂੰ ਬਿਊਰੋ ਵਿਖੇ ਰੋਜ਼ਗਾਰ, ਕਰੀਅਰ ਗਾਈਡੈਂਸ, ਸਕਿੱਲ ਟ੍ਰੇਨਿੰਗ ਮੁਹੱਈਆ ਕਰਵਾ ਕੇ ਪੈਰਾਂ ਤੇ ਖੜੇ ਹੋਣ ਦੇ ਉਪਰਾਲੇ ਕਰ ਰਿਹਾ ਹੈ। ਬਿਊਰੋ ਵੱਲੋਂ ਪਲੇਸਮੈਂਟ ਕੈਂਪ ਕਰਵਾਉਣ ਦੇ ਨਾਲ ਨਾਲ ਵੱਖ-ਵੱਖ ਤਰ੍ਹਾਂ ਦੀ ਮਿਸ਼ਨ ਚੜ੍ਹਦੀ ਕਲਾ ਤਹਿਤ ਰੰਗਲਾ ਪੰਜਾਬ ਸੁਸਾਇਟੀ ਵੱਲੋਂ ਹੜ੍ਹ ਪੀੜਤ ਇਲਾਕਿਆਂ ਵਿੱਚ ਨੁਕਸਾਨੀਆਂ ਗਈਆਂ ਸੜਕਾਂ, ਪੁਲਾਂ ਅਤੇ ਸਕੂਲਾਂ ਦੀ ਮੁੜ ਉਸਾਰੀ ਲਈ ਜ਼ਿਲ੍ਹਾ ਮੋਗਾ ਵਿੱਚ ਤਿੰਨ ਸੌ ਪੰਜ ਪੁਆਇੰਟ ਨੱਬੇ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ। ਇਹ ਹੈ ਮੁੱਖ ਅਰਥ ਅਤੇ ਅੰਕੜਾ ਸਲਾਹਕਾਰ ਅਫਸਰ ਵੱਲੋਂ ਵਿਸ਼ੇਸ਼ ਝਾਕੀ। ਹੁਣ B S L R M Punjab State Rural Livelihood Mission ਜ਼ਿਲ੍ਹਾ ਮੋਗਾ ਵਿੱਚ ਸਫਲਤਾਪੂਰਵਕ ਲਾਗੂ ਕੀਤਾ ਜਾ ਰਿਹਾ ਹੈ, ਜਿਸ ਦਾ ਮੁੱਖ ਉਦੇਸ਼ ਪਿੰਡਾਂ ਦੀਆਂ ਮਹਿਲਾਵਾਂ ਨੂੰ ਸਮਾਜਿਕ ਸੰਗਠਨ, ਵਿੱਤੀ ਸੈਲਫ ਹੈਲਪ ਗਰੁੱਪ ਕੀਤੇ ਜਾ ਰਹੇ ਹਨ। ਜ਼ਿਲ੍ਹੇ ਵਿੱਚ ਤੇਈ ਹਜ਼ਾਰ ਤੋਂ ਵੱਧ ਮਹਿਲਾਵਾਂ ਹਨ। ਇਸ ਤੋਂ ਅਗਲੀ ਝਾਕੀ ਫਾਇਰ ਬ੍ਰਿਗੇਡ ਦੀ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੀ ਅਗਾਂਹਵਧੂ ਸੋਚ ਅਗਲੀ ਝਾਕੀ ਸਿੱਖਿਆ ਵਿਭਾਗ ਐਲੀਮੈਂਟਰੀ ਦੀ ਹੈ, ਜੋ ਕਿ ਮੰਚ ਵੱਲ ਵਧਦੀ ਹੋਈ। ਸਿੱਖਿਆ ਵਿਭਾਗ ਐਲੀਮੈਂਟਰੀ ਮੋਗਾ ਵੱਲੋਂ ਇਸ ਝਾਕੀ ਰਾਹੀਂ ਵਿਭਾਗ ਦੀਆਂ ਪ੍ਰਾਪਤੀਆਂ ਅਤੇ ਨਵੀਆਂ ਪਹਿਲ ਕਦਮੀਆਂ ਨੂੰ ਬਖੂਬੀ ਪੇਸ਼ ਕੀਤਾ ਗਿਆ ਹੈ। ਮਿਆਰੀ ਸਿੱਖਿਆ ਨੂੰ ਸਮਰਪਿਤ ਅਕਾਦਮਿਕ ਹੈਲਪ ਗਰੁੱਪਾਂ ਦੀ ਟੀਮ ਹੱਥਾਂ ਦੀ ਹੈ। ਖੇਤੀਬਾੜੀ ਕਿਸਾਨ ਭਲਾਈ ਵਿਭਾਗ ਦੀ ਇਸ ਝਾਕੀ ਵਿੱਚ ਮਿੱਟੀ ਪਰਖ ਦੀ ਮਹੱਤਤਾ ਨੂੰ ਦਰਸਾਇਆ ਗਿਆ ਹੈ। ਮਿੱਟੀ ਟੈਸਟ ਕਰਨ ਉਪਰੰਤ ਖੇਤਾਂ ਦੀ ਲੋੜ ਅਨੁਸਾਰ ਖਾਦਾਂ ਦੀ ਵਰਤੋਂ ਕਰਨ ਨਾਲ ਜਿੱਥੇ ਖੇਤੀ ਦੇ ਖਰਚੇ ਘਟਾ ਕੇ ਵੱਧ ਪੈਦਾਵਾਰ ਕੀਤੀ ਜਾ ਸਕਦੀ ਹੈ, ਉੱਥੇ ਇਸ ਦੇ ਨਾਲ ਰੋਜ਼ਾਨਾ ਤਰਵੰਜਾ ਸੌ ਅਠੱਤਰ ਤੋਂ ਵੱਧ ਯੋਗ ਕਲਾਸਾਂ ਵਿੱਚ ਹਿੱਸਾ ਲੈਂਦੇ ਹਨ। ਮੰਚ ਵੱਲ ਵਧੀ ਹੋਈ ਸਿਹਤ ਵਿਭਾਗ ਦੀ ਝਾਕੀ। ਸਿਹਤ ਵਿਭਾਗ ਦੀ ਇਸ ਝਾਕੀ ਵਿੱਚ ਪੰਜਾਬ ਸਰਕਾਰ ਨਸ਼ਿਆਂ ਦੇ ਇਸ ਦੇ ਕਾਰੋਬਾਰੀਆਂ ਵਿਰੁੱਧ ਜ਼ੀਰੋ ਸਹਿਣਸ਼ੀਲਤਾ ਨੀਤੀ ਅਪਣਾਈ ਜਾ ਰਹੀ ਹੈ। ਨਸ਼ਾ ਤਸਕਰ ਸਾਡੇ ਸਮਾਜ ਨੂੰ ਕੋਹੜ ਦੀ ਤਰ੍ਹਾਂ ਚਿੰਬੜੇ ਹੋਏ ਹਨ ਅਤੇ ਪੰਜਾਬ ਸਰਕਾਰ ਵੱਲੋਂ ਇਹਨਾਂ ਨਾਲ ਕਰੜੇ ਹੱਥੀਂ ਨਿਪਟਿਆ ਜਾ ਰਿਹਾ ਹੈ। ਇਸੇ ਤਰ੍ਹਾਂ ਅਗਲੀ ਝਾਕੀ ਸਿੱਖਿਆ ਵਿਭਾਗ ਸੈਕੰਡਰੀ ਦੀ ਹੈ, ਜੋ ਮੰਚ ਵੱਲ ਵਧਦੀ ਹੋਈ। ਇਸ ਦੇ ਵਿੱਚ ਉਦਮੀ ਹੁਨਰ ਸਾਡੇ ਸਮਾਜ। ਅੱਜ ਸਰਕਾਰੀ ਸਕੂਲਾਂ ਦੇ ਬੱਚੇ ਮੋਤੀਆਂ ਵਰਗੀ ਲਿਖਤਾਂ ਨਾਲ ਸਕੂਲਾਂ ਦਾ ਨਾਮ ਰੁਸ਼ਨਾ ਰਹੇ ਹਨ। ਰੰਗਲਾ ਪੰਜਾਬ ਵਿਰਸੇ ਦੇ ਨਾਲ ਥੀਮ ਤੇ ਆਧਾਰਿਤ ਸਹਿ ਵਿੱਦਿਅਕ ਮੁਕਾਬਲਿਆਂ ਵਿੱਚ ਨਿੱਕੇ ਨਿੱਕੇ ਵਿਦਿਆਰਥੀਆਂ ਨੇ ਆਪਣੀ ਕਲਾ ਦਾ ਬਾਕਮਾਲ ਪ੍ਰਦਰਸ਼ਨ ਕੀਤਾ ਹੈ। ਪੰਜਾਬ ਰਾਜ ਪੱਧਰੀ ਓਲੰਪੀਆਡ ਦੇ ਕਵਿਤਾ ਮੁਕਾਬਲਿਆਂ ਵਿੱਚ ਮੋਗਾ ਜ਼ਿਲ੍ਹੇ ਦੇ ਵਿਦਿਆਰਥੀਆਂ ਨੇ ਪਹਿਲਾ ਅਤੇ ਤੀਜਾ ਸਥਾਨ ਹਾਸਲ ਕਰਕੇ ਜ਼ਿਲ੍ਹਾ ਮੋਗਾ ਦਾ ਨਾਮ ਚਮਕਾਇਆ ਹੈ। ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਇਹ ਹੈ ਸਿੱਖਿਆ ਵਿਭਾਗ ਐਲੀਮੈਂਟਰੀ।
ਬਹੁਤ ਹੀ ਖੂਬਸੂਰਤ ਪੇਸ਼ਕਾਰੀ ਗਿੱਧੇ ਦੀ ਵੱਖ।
ਤਵੀ ਤੇ ਜ਼ਿੰਦਗੀ ਮਾਣਦੇ ਹਾਂ, ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ, ਸੋਹਣੇ ਦੇਸ ਦੀ ਇੱਕੋ ਹੀ ਮੰਗ ਤੇ। ਇੱਕ ਪਾਸੇ ਭੰਗੜੇ ਚ ਪੈਰ ਬੋਲੀਆਂ ਦੀ ਕਦੇ ਢੋਲ ਬਾਬੇ ਦਾ, ਦੂਜੇ ਪਾਸੇ ਚੱਲ ਪਿਆ ਕਬੱਡੀ ਵਾਲਾ ਮੈਚ ਮਾਰ ਵੇ ਬਾਬੇ ਦਾ। ਆਣ ਕਿਸਾਨ ਕਿੱਥੇ ਸੀ ਬਣਾ ਬਣਾ ਦੀ ਲੋਕੀ ਖੜੇ ਨੱਚਦੇ, ਖਿੱਚ ਕੇ ਟੂੰਦੀ ਜਾਵੇ ਨੀਵੀਂ ਧਰਤੀ ਏ ਜਿੱਥੇ ਪੈਰ ਰੱਖਦੇ, ਖਿੱਚ ਕੇ ਟੂੰਦੀ ਜਾਵੇ ਨੀਵੀਂ ਧਰਤੀ ਏ ਜਿੱਥੇ ਪੈਰ ਰੱਖਦੇ। ਬਾਜ਼ਾਰ ਵਗੇ ਦੇ ਬਣ ਕੇ ਮੁੰਡੇ ਆਏ ਨੀ ਮੇਰੇ ਚ ਬਣ ਖਣ ਕੇ, ਹਾਂ ਮੱਲੋ ਮੱਲੀ ਪਾਉਣ ਝੁਮਰਾ, ਹਾਂ ਮੱਲੋ ਮੱਲੀ ਪਾਉਣ ਝੁਮਰਾ। ਬਲਦਾਂ ਦੇ ਗਲਾਂ ਵਿੱਚ ਟੱਲੀਆਂ ਖੜਕਦੀਆਂ, ਟਿੱਡਾਂ ਵੱਲ ਖੜਕਣ ਖੂਨ ਸੁਣਦੀ ਏ, ਖੇਤਾਂ ਵਿੱਚ ਵਸੇ ਸਾਡੀ ਰੂਹ। ਪੱਕਦੀਆਂ ਫਸਲਾਂ ਤੇ ਅੰਬਰ ਵੀ ਝੂਮਦਾ ਏ, ਮਿੱਟੀ ਦੀ ਏ ਮਿੱਠੀ ਖੁਸ਼ਬੂ ਨੀ ਹੁਣ ਵੀਰੀਏ, ਖੇਤਾਂ ਵਿੱਚ ਵਸੇ ਸਾਡੀ ਰੂਹ।
ਸਿੱਖ ਦੀ ਤਿਆਰੀ ਹੋ ਗਈ, ਢੋਲ ਵੱਜਦੇ, ਬੱਕ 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 ਬੱਕੇ ਸ਼ੇਰ ਗੱਜਦੇ, ਲਿਸ਼ਕਦੇ ਗੁੰਨੇ ਪਿੰਡੇ ਹੋਏ ਤੇਲ ਦੇ, ਮਾਰਦੇ ਨਿਸ਼ਾਨ ਲੈ ਡੰਡ ਫੇਰਦੇ, ਕਿੱਥੋਂ ਦੇ ਰਹਿਣੇ ਪਹਿਲੇ ਹੱਥ ਢਾ ਗਿਆ, ਮਾਂ ਦਾ ਦਮੇ ਜੱਟ ਵੇਲੇ ਆ ਗਿਆ। ਦੇਸ ਪੰਜਾਬ ਦੇ ਸਾਡੇ ਡੋਲਿਆਂ ਦੇ ਵਿੱਚ ਰੰਗ ਰੋਟੀ ਸਾਡੇ ਚਿਹਰੇ ਤੇ ਕਿੱਥੇ ਵੇਖ ਲਾਲੀਆਂ ਤੇ ਹੁਣ ਜਿਵੇਂ ਹਾਫ ਹਾਫ ਦੇ, ਸਾਰੀ ਦੁਨੀਆ ਨੂੰ ਨੱਚਣਾ ਸਿਖਾ ਦੀ ਪੁੱਤ ਅਸੀਂ ਪੰਜਾਬ ਦੇ, ਸਾਰੀ ਦੁਨੀਆ ਨੂੰ ਨੱਚਣਾ ਸਿਖਾ ਦੀ ਪੁੱਤ ਅਸੀਂ ਪੰਜਾਬ ਦੇ। ਜੱਟ ਨੀ ਉਹ ਬਚਦਾ ਜ਼ਮੀਨ ਤੋਂ ਬਿਨਾਂ, ਸਾਡਾ ਉਸ ਮੇਰਾ ਜਿਹੜਾ ਮੀਨ ਤੋਂ ਬਿਨਾਂ, ਬੱਦਲਾਂ ਤੋਂ ਬਿਨਾਂ ਕਣੀਆਂ ਨੀ ਆਉਂਦੀਆਂ, ਬੱਦਲਾਂ ਤੋਂ ਬਿਨਾਂ ਕਣੀਆਂ ਨੀ ਆਉਂਦੀਆਂ, ਸੱਜਣਾ ਤੋਂ ਬਿਨਾਂ ਮਹਿਫਲਾਂ ਨੀ ਸੌਂਦੀਆਂ, ਸੱਜਣਾ ਤੋਂ ਬਿਨਾਂ ਮਹਿਫਲਾਂ ਨੀ ਸੌਂਦੀਆਂ। ਸੋਹਣਾ ਵੇ ਜੀਰੇ ਵਾਲਿਆ, ਸੋਹਣਾ ਵੇ ਜੀਰੇ ਵਾਲਿਆ, ਸਦਕੇ ਤੇਰੇ ਜਾਵਾਂ ਮੈਂ, ਸਾਡਾ ਤੂੰ ਜੀ ਢੋਲਾ, ਤੇਰੀ ਖੈਰ ਮਨਾਵਾਂ ਮੈਂ, ਸੋਹਣਾ ਵੇ ਜੀਰੇ ਵਾਲਿਆ। ਛੱਡ ਛੱਡ ਤੇਰਾ ਛੱਡ ਕੇ ਘੁੰਗਰੂ ਕਾਵਾਂ ਦੇ ਨਾਲ ਓਏ, ਕੁੜਤਾ ਤੇਰਾ ਪਾਵੇ ਬੋਲੀਆਂ ਨੱਚਦਾ ਰੁਮਾਲ ਓਏ, ਮੇਰਾ ਨੀ ਜੀ ਤੇ ਕਰਦਾ ਸੰਗ ਤੇਰੇ ਆਵਾਂ ਮੈਂ, ਸਾਡਾ ਤੂੰ ਜੀ ਢੋਲਾ, ਤੇਰੀ ਖੈਰ ਮਨਾਵਾਂ ਮੈਂ, ਸੋਹਣਾ ਵੇ ਜੀਰੇ ਵਾਲਿਆ। ਜ਼ਿੰਦਗਾਨੀ ਨੂੰ, ਸੋਹਣੀ ਜ਼ਿੰਦਗਾਨੀ ਨੂੰ ਨਸ਼ਿਆਂ ਤੋਂ ਦੂਰ ਰੱਖੋ। ਤੁਸੀਂ ਆਪਣੀ ਜਵਾਨੀ ਨੂੰ, ਤੁਸੀਂ ਆਪਣੀ ਜਵਾਨੀ ਨੂੰ, ਤੁਸੀਂ ਆਪਣੀ ਜਵਾਨੀ ਨੂੰ, ਤੁਸੀਂ ਆਪਣੀ ਜਵਾਨੀ ਨੂੰ। ਖੇਡ ਕਬੱਡੀ ਸਾਡੇ ਵੀਰ ਸ਼ੇਰ ਦੀ ਸ਼ਾਨ, ਗੱਭਰੂ ਜਵਾਨਾਂ ਵਿੱਚ ਅਜੇ ਵੀ ਹੈ ਕੌਣ। ਮੇਰਾ ਦੇਸ ਹੈ ਪੰਜਾਬ ਡੋਲਣਾ, ਮੇਰਾ ਦੇਸ ਹੈ ਪੰਜਾਬ ਡੋਲਣਾ, ਮੇਲੇ ਵਿੱਚ ਪੈਰ।